ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦਾ ਬਲੌਗ ਸਾਂਝਾ ਕਰਦੇ ਹਾਂ ਜੀ। ਆਪਾਂ ਚੱਲੇ ਹਾਂ ਦਰਬਾਰ ਸਾਹਿਬ ਤੇ ਅੰਮ੍ਰਿਤਸਰ ਸਾਹਿਬ, ਤੇ ਆਪਾਂ ਕਾਫੀ ਬਾਟ ਆ ਗਏ ਹਾਂ ਘਰ ਤੋਂ, ਤੇ ਇੱਥੇ ਰਸਤੇ ਵਿੱਚ ਰੁਕੇ ਸੀਗੇ ਤੇ ਮੈਂ ਬਲੌਗ ਸਟਾਰਟ ਕਰ ਲਿਆ। ਤੇ ਚਲੋ ਜੀ, ਆਪਾਂ ਦਿਖਾਉਣੇ ਆ ਤੁਹਾਨੂੰ ਨਾਲ ਨਾਲ ਕਿੱਧਰ ਰਸਤਾ ਕਿੱਧਰ ਕਿੱਧਰ ਦੀ ਆ। ਹਰੀਕੇ ਹੈਡ ਲੰਘ ਗਏ ਆਪਾਂ। ਤੇ ਚਲੋ ਜੀ, ਮਿਲਦੇ ਆ ਤੁਹਾਨੂੰ ਥੋੜ੍ਹੀ ਦੇਰ ਬਾਅਦ। ਤੇ ਇੱਧਰ ਰੋਡ ਚੱਲ ਰਿਹਾ ਵਾ, ਠੀਕ ਆ ਜੀ।
ਤੇ
ਲਓ ਜੀ, ਇੱਧਰ ਆਪਾਂ ਨੂੰ ਆਪਣੇ ਮਿਲ ਗਏ ਸੀ ਰਿਸ਼ਤੇਦਾਰ ਜੀ। ਤੇ ਇੱਧਰ ਮੇਰੀ ਮੰਮੀ ਆ, ਤੇ ਇਹ ਇੱਧਰ ਜਿਹੜੇ ਬੈਠੇ ਮੇਰੇ ਨਾਲ ਤੇ ਉਹ ਪੱਗ ਵਾਲਾ, ਇਹ ਦੋਵੇਂ ਆਪਸ ਵਿੱਚ ਭੈਣ ਭਰਾ ਵਾ। ਤੇ ਇੱਧਰ ਜਿਹੜੇ ਬੈਠੇ ਆ ਬਲੈਕ ਚੁੰਨੀ ਵਾਲੇ, ਮੇਰੀ ਭਾਬੀ ਦੀ ਭੈਣ ਆ ਤੇ ਇਹਨਾਂ ਦੇ ਹਸਬੈਂਡ ਹੈ। ਤੇ ਨਾਲ ਮੇਰੇ ਇਹਨਾਂ ਦੇ ਬੈਠਾ ਮੇਰਾ ਭਤੀਜਾ, ਤੇ ਉਦੋਂ ਗਾਂਹ ਬੈਠਾ ਮੇਰਾ ਵੱਡਾ ਭਰਾ ਜੀ। ਤੇ ਇੱਧਰ ਇਹਨਾਂ ਦਾ ਗਾਂਹ ਦੂਈ ਦੋਹਤਾ ਵੀ ਆਇਆ, ਜਾਣੀ ਕਿ ਉਹ ਵੀ ਪਰਾਂ ਬੈਠਾ ਵਾ, ਇੱਧਰ ਵੀਰ ਜੀਆਂ ਦੇ ਪਿੱਛੇ ਬੈਠਾ ਵਾ। ਤੇ ਇਹ ਗਏ ਸੀਗੇ ਜੀ ਸ਼ਨੀਵਾਰ ਦੇ ਦਰਬਾਰ ਸਾਹਿਬ, ਤੇ ਇਹ ਵਾਪਸ ਆ ਰਹੇ ਸੀ ਤੇ ਇਹਨਾਂ ਨੇ ਸਾਨੂੰ ਰਸਤੇ 'ਚ ਫੋਨ ਕਰਤਾ ਵੀ ਸਾਡੇ ਕੋਲ ਇੱਧਰ ਆਉਣ ਦਾ ਟਾਈਮ ਨਹੀਂ। ਤੇ ਆ ਇਹਨਾਂ ਦਾ ਬੇਟਾ ਜੀ, ਭਾਬੀ ਦੀ ਭੈਣ ਦਾ ਮੁੰਡਾ ਇਹ। ਤੇ ਇਹਨਾਂ ਨੇ ਸਾਨੂੰ ਫੋਨ ਕਰਤਾ ਵੀ ਆਪਾਂ ਰਸਤੇ ਵਿੱਚ ਮਿਲ ਲੈਂਦੇ ਹਾਂ। ਤੇ ਫਿਰ ਅਸੀਂ ਇੱਥੇ ਕੁਝ ਟਾਈਮ ਬੈਠੇ, ਗੱਲਾਂ ਬਾਤਾਂ ਕੀਤੀਆਂ ਹਨਾ, ਤੇ ਚਾਹ ਪਾਣੀ ਪੀਤਾ। ਤੇ ਉਸ ਤੋਂ ਬਾਅਦ ਸਾਨੂੰ ਅਸੀਂ ਸ਼ਾਮ ਤੱਕ ਦਰਬਾਰ ਸਾਹਿਬ ਗਏ। ਤੇ ਰਿਸ਼ਤੇਦਾਰੀ ਕੋਈ ਦੂਰ ਦੀ ਨਹੀਂ ਹੁੰਦੀ ਹਨਾ, ਜਾਂ ਗਾਂਹ ਦੀ ਗਾਂਹ ਨਹੀਂ ਹੁੰਦੀ, ਆਪਣੇ ਮਿਲ ਵਰਤਨ ਦੇ ਸਿਰ ਤੇ ਹੁੰਦਾ ਵੀ ਆਪਾਂ ਕਿਸੇ ਨੂੰ ਕਿਸ ਤਰ੍ਹਾਂ ਮਿਲਦੇ ਗਿਲਦੇ ਹਾਂ, ਤੇ ਅਗਲਾ ਵੀ ਆਪਣੀ ਇੱਜ਼ਤ ਮਾਣ ਕਰਦਾ ਹਨਾ, ਜੇ ਆਪਾਂ ਅਗਲੇ ਦਾ ਕਰਦੇ ਹਾਂ ਤਾਂ। ਤੇ ਮੇਰੀ ਭਾਬੀ ਦੀਆਂ ਤਿੰਨ ਚਾਰ ਭੈਣਾਂ ਜੀ, ਬਹੁਤ ਵਧੀਆ ਨੇਚਰ ਹੈ, ਸਾਰੀਆਂ ਵਧੀਆ ਇੱਕ ਦੂਜੇ ਨਾਲ ਵਰਤਦੇ ਹਾਂ ਅਸੀਂ ਆਉਣੇ ਜਾਣੇ। ਕਦੇ ਵੀ ਅਸੀਂ ਆਏਂ ਨਹੀਂ ਫਰਕ ਮਹਿਸੂਸ ਕੀਤਾ ਵੀ ਇਹ ਭਰਜਾਈ ਦੀ ਭੈਣ ਆ ਜਾਂ ਉਹਨਾਂ ਨੇ ਕਿਹਾ ਹਨਾ। ਦੇਖੋ, ਇੱਥੇ ਮੇਰੀ ਭਾਬੀ ਦੀ ਭੈਣ ਹੈ, ਗਾਂਹ ਉਹਦੀ ਨਨਾਣ ਹੈ, ਭਾਬੀ ਦੀ ਭੈਣ ਦੀ ਗਾਂਹ ਨਨਾਣ ਆ ਹਨਾ। ਤੇ ਉਹ ਵੀ ਵਧੀਆ ਉਹਨਾਂ ਦਾ ਨੇਚਰ ਆ, ਉਹ ਵੀ ਸਾਨੂੰ ਐਸੀ ਉਹਨਾਂ ਨਾਲ ਵੀ ਗਾਂਹ ਭਾਬੀ ਦੀ ਭੈਣ ਦੀ ਗਾਂਹ ਨਨਾਣ ਨਾਲ ਵੀ ਵਾਧੂ ਗੱਲਾਂ ਬਾਤਾਂ ਕੀਤੀਆਂ ਤੇ ਬਹੁਤ ਵਧੀਆ ਲੱਗਾ ਜੀ। ਤੇ ਤੁਹਾਨੂੰ ਮੇਰੀ ਇਹ ਕਿਸ ਤਰ੍ਹਾਂ ਦੀ ਲੱਗੀ ਹਨਾ ਵੀਡੀਓ, ਤੁਸੀਂ ਦੱਸਿਓ ਵੀ ਵਧੀਆ ਲੱਗੀ ਰਿਸ਼ਤੇਦਾਰੀ 'ਚ ਆਉਣਾ ਜਾਣਾ। ਇੱਥੇ ਮੰਮੀ ਦੇ ਨਾਲ ਬੈਠੇ ਇਹਨਾਂ ਦੀ ਭੂਆ ਇਸ ਬੇਟੇ ਦੀ। ਤੇ ਇੱਧਰ ਅਸੀਂ ਹੁਣ ਬਾਹਰ ਆ ਗਏ ਸੀਗੇ ਤੇ ਮੰਮਾ ਇੱਥੇ ਗੱਲਾਂ ਬਾਤਾਂ ਕਰ ਰਹੇ ਸੀਗੇ ਭਾਬੀ ਦੀ ਭੈਣ ਨਾਲ। ਤੇ ਉਸ ਤੋਂ ਬਾਅਦ ਅਸੀਂ ਤੁਰ ਪਏ ਸੀ ਸੀਗੇ, ਚਲੇ ਗਏ ਸੀ ਜੀ ਅੰਮ੍ਰਿਤਸਰ ਸਾਹਿਬ ਨੂੰ। ਤੇ ਬਹੁਤ ਵਧੀਆ ਲੱਗਾ ਜੀ ਇੱਥੇ ਗੱਲਾਂ ਬਾਤਾਂ ਕਰਕੇ ਇਹਨਾਂ ਦੇ ਨਾਲ। ਤੇ ਇਹ ਬੱਚਾ ਵੀ ਕਾਫੀ ਕਿਊਟ ਸੀਗਾ, ਇਹ ਖਿਡੌਣੇ ਖਰੀਦ ਕੇ ਲਿਆਇਆ ਦਰਬਾਰ ਸਾਹਿਬ ਤੋਂ ਤੇ ਸਾਨੂੰ ਦਿਖਾ ਰਿਹਾ ਸੀ, ਨਾਲ ਪ੍ਰਾਈਜ਼ ਦੱਸ ਰਿਹਾ ਸੀ। ਚਲੋ ਜੀ, ਮਿਲਦੇ ਆਂ ਫਿਰ ਥੋੜ੍ਹੀ ਦੇਰ ਬਾਅਦ। ਓਕੇ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ? ਦੁਬਾਰਾ ਸਤਿ ਸ੍ਰੀ ਅਕਾਲ ਇਸ ਲਈ ਬੁਲਾਉਣੇ ਆ ਜੀ, ਆਪਾਂ ਕੱਲ੍ਹ ਦੇ ਗਏ ਸੀ ਦਰਬਾਰ ਸਾਹਿਬ ਤੇ ਉੱਥੇ ਰਹੇ ਸੀ ਰਾਤ, ਤੇ ਅੱਜ ਆਪਣੀ ਹੋ ਗਈ ਵਾਪਸੀ, ਅਗਲੀ ਸਵੇਰ ਹੋ ਗਈ ਆ ਤੇ ਹੁਣ ਆਪਾਂ ਆ ਗਏ ਆ ਵਾਪਸ। ਤੇ ਕੱਲ੍ਹ ਸ਼ਾਮ ਤੱਕ ਪਹੁੰਚ ਗਏ ਸੀ ਉੱਥੇ ਤੇ ਮੌਸਮ ਬਹੁਤ ਵਧੀਆ ਹੋ ਗਿਆ ਸੀ ਉੱਥੋਂ ਦਾ, ਮੀਂਹ ਪਿਆ ਪੈ ਗਿਆ ਸੀਗਾ। ਤੇ ਹੁਣ ਆਪਾਂ ਚੱਲਦੇ ਹਾਂ ਘਰੇ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਤੇ ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਤੇ ਠੀਕ ਹੈ ਜੀ, ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਦੁਬਾਰਾ ਫੇਰ ਜੀ, ਓਕੇ।